ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂਰਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆਹ ਕਾਲਾ ਕਦੇ ਧੂਰਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ। ਸਾਹਮਣੇ।
ਆਓ ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚ ਓ ਸੰਧੂਆ।
ਨੂੰ ਯਾਦ ਕੀਤਾ, ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ, ਜਦੋਂ ਰੇਡ ਪਾ ਕੇ ਆਇਆ ਹੰਦਿਆਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ, ਜੱਗੂ, ਜੱਗੂ।
ਏ ਜੀਪ ਤੇ ਕਬਜ਼ਾ
ਆਇਆ। ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ, ਹੋ ਕੈਨੇਡਾ ਦੀ ਸੈਰ ਕਰ ਰਹੀ ਹੈ ਧੂਰਕੋਟੀਏ ਕਾਲੇ ਨੇ ਮੇਰੇ ਵੀਰੋ। ਕਾਲੇ ਦੀ ਕਬੱਡੀ ਪੈ ਚੁੱਕੀ ਹੈ। ਸਾਹਮਣੇ ਕਲਸੀਆਂ ਵਾਲੇ ਚਾਰ ਤਿਆਰ। ਹੋ ਜੱਗੂ ਹੈ ਹਾਕਮ ਵਾਲੇ ਪਿੰਡ ਦਾ। ਜੱਗੂ, ਜੱਗੂ, ਹਾਕਮ ਵਾਲੀਆ।
ਤੀਜਾ ਜੱਫਾ ਪਿੰਦੂ ਸੀਚੇ ਵਾਲੀਏ ਨੂੰ।
ਦੇ ਲਈ ਹੈ। ਹੋ ਸਾਹਮਣੇ ਪੱਟੂ ਮੇਰੇ ਵੀਰੋ ਛੰਨਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ ਹੈ। ਮੁਕਾਬਲਾ ਜੀਪਾਂ ਦਾ, ਮੁਕਾਬਲਾ ਪ੍ਰਿਤਪਾਲ ਸਰਪੰਚ ਦਾ। ਦੇਖੋ ਜੱਗੂ, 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 ਹਾਂ, ਜੱਗੂ, ਜੱਗੂ, ਜੱਗੂ।
ਹਾਕਮ ਵਾਲੀਆ, ਹਾਕਮ ਵਾਲੀਆ, ਕਰਵਾਤੀ। ਹਾਕਮ ਵਾਲੀਆ, ਜੱਗੂ ਨੇ ਫੇਰ
ਸੰਘਬਾਲ ਵਾਲੇ ਪੁਲ ਥੱਲੋਂ ਦੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਮੇਰੇ ਵੀਰੋ। ਸਾਹਮਣੇ ਪਈ ਹੋਈ ਪੱਟੂ ਦੀ ਕਬੱਡੀ, ਹਾਕਮ ਵਾਲੀਆ, ਹਾਕਮ ਵਾਲੀਆ, ਜੱਗੂ, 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 ਜੱਗੂ। ਪੰਜਵਾਂ ਜੱਫਾ ਜੀਪ, ਪੰਜਵਾਂ ਜੱਫਾ ਜੀਪ।
ਹਾਕਮ ਵਾਲੀਆ, ਹਾਕਮ ਵਾਲੀਆ ਜੱਗੂ, ਸਰਨਿਆ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ।
ਫਾਈਨਲ ਮੈਚ ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਦੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਫਰਿਆਦ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ, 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 ਜੱਗੂ। ਹਾਂ ਜੱਗੂ, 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 ਜੱਗੂ। ਅੱਜ ਕਿੱਥੇ? ਅੱਜ ਕਿੱਥੇ?
ਸਾਜੀ ਜੀਪ ਲਈ ਆਉਂਦਾ ਹੈ ਕਿ ਸਾਜੀ ਜੀਪ ਲਈ ਆਉਂਦਾ ਹੈ। ਆਓ ਹਾਕਮ ਵਾਲੀਆ ਕਿੱਥੇ ਦਬਦਾ ਹੈ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ। ਤੇਲ ਕੌਲੀ ਚ। ਚਾਰ ਜਾਫੀ ਹੈ, ਚਾਰਾਂ ਚੋਂ ਕਲਸੀਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ ਆਹ ਨੌਜਵਾਨ ਦੇ ਨਾਲ ਟੱਕਰ ਲਊਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਜੁੜਾ ਹਾਕਮ ਵਾਲੀਆ, ਓਏ ਹਾਕਮ ਵਾਲੀਆ, ਓਏ ਜੱਗੂ, ਓਏ ਜੀਪ ਨੂੰ ਅੰਦਰ ਵਾੜਦਾ ਹੈ, ਓਏ ਜੀਪ ਨੂੰ ਘਰੇ ਵਾੜਦਾ ਹੈ, ਓ ਤੇਲ ਚੋਤਾ ਕੌਲਿਆਂ ਤੇ, ਓ ਜੀਪ ਅੰਦਰ ਵਾੜ ਕੇ, ਓ ਗੇਟ ਤੇ ਨੌਲੀ ਜਿੰਦਾ ਲਾਤਾ ਓਏ ਸੰਧੂਆ, ਗੇਟ ਤੇ ਨੌਲੀ ਜਿੰਦਾ ਲਾਤਾ, ਹਾਕਮ ਵਾਲੀਏ ਨੇ ਗੇਟ ਤੇ ਨੌਲੀ ਜਿੰਦਾ ਲਾਤਾ।
ਓਏ ਅੱਜ ਤੇ ਅੱਠ ਜੱਫੇ ਲਾ ਗਿਆ ਮਾਨਸਾ ਵਾਲਾ ਜੱਗੂ।